AAPKI AWAJ। समाचार आप तक।
ਪਿਆਕੜਾਂ ਲਈ ਮੰਦਭਾਗੀ ਖਬਰ, ਪੰਜਾਬ 'ਚ ਮਹਿੰਗੀ ਹੋਣ ਜਾ ਰਹੀ ਹੈ ਸ਼ਰਾਬ। ਜੀ ਹਾਂ, ਬੀਅਰ ਵੀ ਹੋਵੇਗੀ ਸਸਤੀ। ਵਿੱਤੀ ਸਾਲ 2024 ਅਤੇ 25 ਲਈ ਨਵਾਂ ਆਬਕਾਰੀ ਨੀਤੀ ਤਹਿਤ ਵਿਭਾਗ ਨੇ ਪਰਚੀ ਸਿਸਟਮ ਰਾਹੀਂ ਠੇਕਿਆਂ ਦਾ ਡਰਾਅ ਕੱਢਣ ਦਾ ਫੈਸਲਾ ਕੀਤਾ ਸੀ ਤੇ ਇਸ ਲਈ 17 ਮਾਰਚ ਤੱਕ ਅਪਲਾਈ ਕਰਨ ਦਾ ਸਮਾਂ ਦਿੱਤਾ ਗਿਆ ਸੀ। ਉੱਥੇ ਹੀ ਦਿੱਲੀ ਤੋਂ ਇਲਾਵਾ ਮੋਹਾਲੀ, ਹੁਸ਼ਿਆਰਪੁਰ, ਅੰਮ੍ਰਿਤਸਰ ਤੇ ਫਿਰੋਜ਼ਪੁਰ ਦੇ ਠੇਕੇਦਾਰਾਂ ਨੇ ਜਲੰਧਰ ਗਰੁੱਪਾਂ 'ਚ ਦਿਲਚਸਪੀ ਦਿਖਾਈ ਹੈ। ਇਸ ਦੇ ਨਾਲ ਹੀ ਇਸ ਵਾਰ ਸ਼ਰਾਬ ਦੀਆਂ ਕੀਮਤਾਂ 'ਚ 15% ਤੱਕ ਦਾ ਵਾਧਾ ਹੋਵੇਗਾ, ਜਦਕਿ ਬੀਅਰ ਦੀਆਂ ਕੀਮਤਾਂ ਹੇਠਾਂ ਆ ਸਕਦੀਆਂ ਨੇ। ਠੇਕਿਆਂ ਦੇ ਗਰੁੱਪਾਂ ਲਈ ਜੇਕਰ ਅਰਜ਼ੀਆਂ ਦੀ ਗੱਲ ਕਰੀਏ ਤਾਂ ਜਲੰਧਰ ਸ਼ਹਿਰ ਅਧੀਨ ਆਉਂਦੇ 14 ਗਰੁੱਪਾਂ 'ਚ 296 ਠੇਕੇ ਹੋਣਗੇ। ਇਹਨਾਂ ਗਰੁੱਪਾਂ ਤੋਂ ਵਿਭਾਗ ਨੂੰ 526 ਕਰੋੜ 52 ਲੱਖ ਰੁਪਏ ਦੀ ਆਮਦ ਹੋਵੇਗੀ। ਇਸ ਦੇ ਨਾਲ ਹੀ 7 ਪੇਂਡੂ ਗਰੁੱਪਾਂ 'ਚ 744 ਠੇਕੇ ਹੋਣਗੇ, ਜਦਕਿ ਇਸ ਤੋਂ 269 ਕਰੋੜ 33 ਲੱਖ ਰੁਪਏ ਦਾ ਮਾਲੀਆ ਇਕੱਠਾ ਹੋਵੇਗਾ। ਜਲੰਧਰ 'ਚ ਕੁੱਲ 640 ਠੇਕੇ ਹੋਣਗੇ। ਵਿਭਾਗ ਨੂੰ ਜਲੰਧਰ ਜ਼ਿਲ੍ਹੇ 'ਚੋਂ 795 ਲੱਖ ਤੇ ਵਿਭਾਗ ਨੂੰ ਜਲੰਧਰ ਜ਼ਿਲ੍ਹੇ 'ਚੋਂ 795 ਕਰੋੜ 85 ਲੱਖ ਰੁਪਏ ਦੀ ਆਮਦ ਹੋਵੇਗੀ। ਜਲੰਧਰ ਜ਼ਿਲ੍ਹੇ ਦੇ 21 ਗਰੁੱਪਾਂ ਲਈ ਵਿਭਾਗ ਦਫ਼ਤਰ 'ਚ 300 ਅਰਜ਼ੀਆਂ ਪ੍ਰਾਪਤ ਹੋਈਆਂ ਨੇ, ਪਰ ਬੈਂਕਿੰਗ ਸਿਸਟਮ ਰਾਹੀਂ ਪ੍ਰਾਪਤ ਹੋਏ ਅੰਕੜਿਆਂ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਇੱਥੇ 21 ਗਰੁੱਪਾਂ ਲਈ ਅਪਲਾਈ ਕਰਨ ਵਾਲਿਆਂ ਦੀ ਗਿਣਤੀ 835 ਤੱਕ ਪਹੁੰਚ ਗਈ ਹੈ। ਇਸ ਤੋਂ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜਲੰਧਰ ਦੇ ਠੇਕਿਆਂ ਦੇ ਡਰਾਅ ਸਿਸਟਮ 'ਚ ਦਿੱਲੀ ਦੇ ਠੇਕੇਦਾਰ ਵੀ ਸਾਹਮਣੇ ਆਏ ਨੇ। ਬਿਨੈਕਾਰਾਂ 'ਚ ਦਿੱਲੀ ਤੋਂ ਆਏ ਠੇਕੇਦਾਰਾਂ ਦਾ ਨਾਂ ਵੇਖ ਕੇ ਲੱਗਦਾ ਹੈ ਕਿ ਜਲੰਧਰ 'ਚ ਸ਼ਰਾਬ ਦੇ ਕੰਮ 'ਚ ਵੱਡੀ ਕਮਾਈ ਹੋਵੇਗੀ। ਇਸ ਲਈ ਦਿੱਲੀ ਦੇ ਠੇਕੇਦਾਰਾਂ ਜਲੰਧਰ ਠੇਕਿਆਂ ਦਾ ਗਰੁੱਪ ਲੈਣ ਲਈ ਅਪਲਾਈ ਕੀਤਾ ਹੈ।